ਫਿਲਮਾਂ ਦੇ ਵਿੱਚ ਅਕਸਰ ਦੇਖਿਆ ਹੋਣਾ ਹੈ ਕਿ ਕਿਵੇਂ ਗੱਡੀਆਂ ਨੂੰ ਹਾਈਜੈਕ ਕੀਤਾ ਜਾਂਦਾ ਜਾਂ ਕੰਟੇਨਰਾਂ ਨੂੰ ਹਾਈਜੈਕ ਕਰਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਹ ਇੱਕ ਲੁੱਟ ਦੀ ਵੱਡੀ ਵਾਰਦਾਤ ਹਕੀਕਤ ਵਿੱਚ ਹੋਈ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ ਨੇ। ਤੇ ਇਹ ਇੱਕ ਡਰਾਈਵਰ ਦੀ ਜਿਹੜੀ ਆ ਗਤੀਵਿਧੀ ਹੁੰਦੀ ਹੈ, ਡਰਾਈਵਰ ਵੱਲੋਂ ਭੱਜ ਦੌੜ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਸ ਮਾਮਲੇ ਤੋਂ ਅ, ਪਰਤਾਂ ਜਿਹੜੀਆਂ ਖੁੱਲਦੀਆਂ ਨੇ। ਤਾਂ ਦੱਸ ਦਈਏ ਕਿ ਇੱਕ ਡਰਾਈਵਰ ਹੈ ਜਿਹੜਾ ਉਹ ਕੰਟੇਨਰ ਲੈ ਕੇ ਜਾ ਰਿਹਾ ਹੁੰਦਾ ਹੈ, ਜਿਵੇਂ ਹੀ ਅ, ਮੱਧ ਪ੍ਰਦੇਸ਼ ਦੇ ਸਾਗਰ ਵਿੱਚ ਪਹੁੰਚਦਾ ਹੈ ਤਾਂ ਉੱਥੇ ਹੀ ਕੰਟੇਨਰ ਨੂੰ ਹਾਈਜੈਕ ਕਰ ਲਿਆ ਜਾਂਦਾ ਹੈ ਤੇ ਇਸ ਕੰਟੇਨਰ ਵਿੱਚ ਬਾਰਾਂ ਸੌ ਕਰੋੜ ਰੁਪਏ ਦੇ ਆਈਫੋਨ ਸੀ। ਤਾਂ ਇਹਨਾਂ ਆਈਫੋਨ ਨੂੰ ਲੁੱਟਣ ਦੇ ਲਈ ਵੱਡਾ ਜਿਹੜਾ ਦਗਮ- ਦਿਮਾਗ ਲਗਾਇਆ, ਵੱਡੀ ਸਕੀਮ ਜਿਹੜੀ ਆ ਉਹ ਲੁਟੇਰਿਆਂ ਨੇ ਲਾਈ ਅਤੇ ਇਸ ਕੰਟੇਨਰ ਨੂੰ ਹਾਈਜੈਕ ਕਰਕੇ ਮਿੰਟਾਂ ਸਕਿੰਟਾਂ ਵਿੱਚ ਕੰਟੇਨਰ ਤੇ ਹੱਥ ਸਾਫ਼ ਕਰਕੇ ਰਫੂ ਚੱਕਰ ਹੋ ਗਏ ਲੁਟੇਰੇ। ਤੇ ਉਧਰ ਇਸ ਦੇ ਇਨਸਾਫ ਦੇ ਲਈ, ਇਸ ਦੇ ਅ, ਇਸ ਤੇ ਕਾਰਵਾਈ ਕਰਵਾਉਣ ਦੇ ਲਈ ਡਰਾਈਵਰ ਨੂੰ ਕਰੀਬ ਪੰਦਰਾਂ ਦਿਨ ਲੱਗੇ। ਤਾਂ ਡਰਾਈਵਰ ਦੀ ਜਦੋਜਹਿਦ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਜਦੋਂ ਇਹ ਸਾਰਾ ਮਾਮਲਾ ਉੱਚ ਅਧਿਕਾਰੀ ਆਈਜੀ ਕੋਲ ਪਹੁੰਚ ਜਾਂਦਾ ਹੈ ਤਾਂ ਉਸ ਤੋਂ ਬਾਅਦ ਉੱਚ ਅਧਿਕਾਰੀ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਪੜਤਾਲ ਕਰਵਾਈ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਇਸ ਵਿੱਚ ਪੁਲਿਸ ਅਧਿਕਾਰੀਆਂ ਨੇ ਵੱਡੀ ਕੁਤਾਹੀ ਵਰਤੀ ਹੈ ਤੇ ਅ, ਜਿਹੜਾ ਡਰਾਈਵਰ ਸੀਗਾ ਕੰਟੇਨਰ ਦਾ, ਉਸ ਦੀ ਗੱਲ ਤੱਕ ਨਹੀਂ ਸੁਣੀ ਗਈ। ਤੇ ਉਸ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਕਿ ਆਈਜੀ ਵੱਲੋਂ ਥਾਣਾ ਇੰਚਾਰਜ ਨੂੰ ਅਤੇ ਅ, ਮੌਕੇ ਤੇ ਜਿਹੜਾ ਏਐਸਆਈ ਸੀਗਾ ਉਸ ਨੂੰ ਤਲਬ ਕੀਤਾ ਜਾਂਦਾ ਹੈ ਤੇ ਪੁਲਿਸ ਲਾਈਨ ਹਾਜ਼ਰ ਕਰ ਲਿਆ ਜਾਂਦਾ ਹੈ। ਤੇ ਉਸ ਦੇ ਚੱਲਦਿਆਂ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ ਤੇ ਕਰੀਬ ਬਾਰਾਂ ਸੌ ਕਰੋੜ ਰੁਪਏ ਦੇ ਜਿਹੜੇ ਆਈਫੋਨ ਆ ਉਹ ਲੁੱਟ ਲਏ ਜਾਂਦੇ ਨੇ। ਤਾਂ ਵੱਡੀ ਸਕੀਮ ਆ ਜਿਹੜੀ, ਵੱਡੀ ਗੇਮ ਆ ਜਿਹੜੀ ਉਹ ਲੁਟੇਰਿਆਂ ਵੱਲੋਂ ਘੁਮਾਈ ਜਾਂਦੀ ਹੈ ਤੇ ਕੰਟੇਨਰ ਦਾ ਅ, ਜਿਹੜਾ ਪਿੱਛੇ ਅ, ਬ- ਬੜੇ ਦਿਮਾਗ ਨਾਲ ਪਿੱਛਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਇਸ ਨੂੰ ਹਾਈਜੈਕ ਕੀਤਾ ਜਾਂਦਾ। ਤਾਂ ਕੰਟੇਨਰ ਨੂੰ ਹਾਈਜੈਕ ਕਰਕੇ ਬਾਰਾਂ ਸੌ ਕਰੋੜ ਰੁਪਏ ਦੇ ਜਿਹੜੇ ਆ ਉਹ ਆਈਫੋਨ ਲੁੱਟ ਕੇ ਲੁਟੇਰੇ ਲੈ ਜਾਂਦੇ ਆ ਤੇ ਸਿਰਫ ਖਾਲੀ ਡੱਬੇ ਆ ਜਿਹੜੇ ਉਹ।